ਸਬਸਕ੍ਰਾਈਬ ਕਰੋ T star news channel ਨੂੰ ਅਤੇ ਬੈਲ ਆਈਕਨ ਨੂੰ ਦਬਾਓ ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਦੇਖਣ ਲਈ।
ਦਿਹਾਤੀ ਹਲਕੇ ਵਿੱਚ ਪੈਂਦੇ
1 ਕਰੋੜ 70 ਲੱਖ ਰੁਪਈਆ ਆਇਆ, ਜਿਹਦੇ ਵਿੱਚ ਅੱਧੀ ਗ੍ਰਾਂਟ ਜਿਹੜੀ ਹੁਣ ਦੇ ਰਹੇ ਆ ਪਿੰਡਾਂ ਦੇ ਵਿੱਚ। 236 ਪੰਚਾਇਤਾਂ ਸਾਡੀਆਂ ਟੋਟਲ ਆ, ਉਹਨਾਂ ਨੂੰ ਸਾਰਿਆਂ ਨੂੰ ਅੱਜ ਜਿਹੜੀ ਚੈੱਕ ਵੰਡ ਰਹੇ ਹਾਂ ਅਸੀਂ ਪਿੰਡਾਂ 'ਚ।
ਇੱਕ ਜਿਹੜਾ ਰਾਹੁਲ ਗਾਂਧੀ ਦੀ ਰੈਲੀ ਹੋਣ ਜਾ ਰਹੀ 7 ਤਰੀਕ ਨੂੰ, ਕੀ ਕਹਿੰਦੇ ਹੋ ਉਸ ਬਾਰੇ?
ਦੇਖੋ, ਰਾਹੁਲ ਗਾਂਧੀ ਦੀ ਮੋਗੇ ਦੇ ਵਿੱਚ ਰੈਲੀ ਹੋ ਰਹੀ ਆ, ਬੜਾ ਲੋਕਾਂ 'ਚ ਜੋਸ਼ ਆ ਔਰ ਸਾਡਾ ਹਲਕਾ ਦਿਹਾਤੀ ਦੇ ਵਿੱਚੋਂ 10,000 ਦਾ ਇਕੱਠ ਆ ਜਿਹੜਾ ਅਸੀਂ ਮੋਗੇ ਲੈ ਕੇ ਜਾਵਾਂਗੇ।
ਅੱਜ ਹਲਕੇ ਦਾ ਵਿਕਾਸ ਹੋ ਰਿਹਾ, ਤੁਸੀਂ ਕਿੰਨੇ ਕੁ ਖੁਸ਼ ਹੋ?
ਬਿਲਕੁਲ ਬਹੁਤ ਖੁਸ਼ ਆ। ਦੇਖੋ, ਜਦੋਂ ਦੀ ਸਰਕਾਰ ਸਾਡੀ ਕਾਂਗਰਸ ਪਾਰਟੀ ਬਣੀ ਆ, ਸਰਕਾਰ ਆਈ ਆ, ਉਦੋਂ ਦਾ ਹੀ ਜਿਹੜਾ ਕੰਮ ਆ ਚੱਲ ਰਿਹਾ ਪਿੰਡਾਂ ਦੇ ਵਿਕਾਸ ਦਾ। ਔਰ ਹੁਣ ਸਾਨੂੰ ਜਿਹੜੀ ਨਵੀਂ ਗ੍ਰਾਂਟ ਆਈ ਆ ਔਰ ਪਿੰਡਾਂ ਦੇ ਵਿੱਚ ਜਿਹੜੀਆਂ ਗਲੀਆਂ ਨਾਲੀਆਂ ਰਹਿ ਗਈਆਂ, ਉਹ ਜਿਹੜੀ ਅਸੀਂ ਹੁਣ ਬਣਾਉਣ ਜਾ ਰਹੇ ਹਾਂ।
ਸਤਿਕਾਰਯੋਗ ਕੈਪਟਨ ਅਮਰਿੰਦਰ ਸਿੰਘ ਜੀ, ਉਹਨਾਂ ਨੇ ਬਜਟ ਤੇ ਬੁਲਾਇਆ ਸੀ ਕਿ ਤੁਹਾਨੂੰ ਕੀ ਚਾਹੀਦਾ ਪਿੰਡਾਂ ਦੇ ਵਾਸਤੇ, ਔਰ ਕੈਪਟਨ ਅਮਰਿੰਦਰ ਸਿੰਘ ਜੀ ਨੇ ਉਹਨਾਂ ਦੀ ਬਦੌਲਤ ਅੱਜ ਅਸੀਂ ਪੂਰੇ ਦਿਹਾਤੀ ਏਰੀਏ ਦੇ ਵਿੱਚ ਜਿਹੜੇ 6 ਕਰੋੜ 70 ਲੱਖ ਦੇ ਜਿਹੜੇ ਚੈੱਕ ਹੈਗੇ ਆ, ਅੱਜ ਅਸੀਂ ਪੂਰੇ ਪੰਚ ਸਰਪੰਚ ਨੂੰ ਪ੍ਰੋਵਾਈਡ ਕਰਵਾ ਰਹੇ ਹਾਂ।
ਇੱਕ ਮਿੰਟ ਜੀ।
ਇਹਦੇ ਵਿੱਚ ਕੀ ਕੀ ਵਿਕਾਸ ਕਰਾਇਆ ਜਾਏਗਾ?
ਇਹਦੇ ਵਿੱਚ ਜਿਸ ਤਰ੍ਹਾਂ ਕਿ ਪਿੰਡਾਂ ਦੀਆਂ ਗਲੀਆਂ ਨਾਲੀਆਂ ਹੁੰਦੀਆਂ, ਕੋਈ ਆਪਣੇ ਕੋਈ ਸਕੂਲਾਂ ਦੀ ਸਫਾਈ ਹੈਗੀ ਆ, ਉਹ ਕਰਵਾਉਣੀ ਹੈ, ਕੋਈ ਸਕੂਲਾਂ ਦੀਆਂ ਛੱਤਾਂ ਡਿੱਗੀਆਂ ਹੋਈਆਂ ਹੈਗੀਆਂ, ਜਾਂ ਕੋਈ ਹੋਰ ਕੋਈ ਜਿਹੜੇ ਸਾਡੇ ਸਾਂਝੇ ਕੰਮ ਹੈਗੇ ਆ, ਚਾਹੇ ਉਹ ਸਾਡੇ ਕੀ ਕਹਿੰਦੇ ਕੋਈ ਪੈਨਸ਼ਨਾਂ ਹੈਗੀਆਂ ਗਾ, ਉਹਨਾਂ ਦੇ ਵਿੱਚ ਜਿੰਨੇ ਵੀ ਕੋਈ ਸਾਡੇ ਮਤਲਬ ਜਿਨ੍ਹਾਂ ਦੇ ਆਪਾਂ ਨੂੰ ਪਤਾ ਹੀ ਹੈਗਾ ਕਿ ਪਿੰਡਾਂ ਦੇ ਵਿੱਚ ਕੀ ਕੀ ਪਿੰਡਾਂ ਦੇ ਵਿੱਚ ਕੰਮ ਹੁੰਦੇ ਆ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ।
ਕੁੱਲ ਰਕਮ ਕਿੰਨੀ ਵੰਡੀ ਗਈ ਅੱਜ ਜੀ?
ਅੱਜ ਦਾ ਕੋਈ 4 ਕਰੋੜ 20 ਲੱਖ ਰੁਪਇਆ ਅੱਜ ਅਸੀਂ ਵੰਡ ਰਹੇ ਹਾਂ।
ਕਿੰਨੇ ਪਿੰਡਾਂ ਨੂੰ?
ਅੱਜ ਸਾਰੇ ਪਿੰਡਾਂ ਨੂੰ ਅਸੀਂ ਵੰਡ ਰਹੇ ਹੈਗੇ ਹਾਂ, ਜਿੰਨੇ ਸਾਰੇ।
ਅੱਜ ਮੈਡਮ, ਇੱਕ ਸ਼ੇਰ ਸਿੰਘ ਘੁਬਾਇਆ ਨੇ ਜਿਹੜਾ ਅਕਾਲੀ ਦਲ ਤੋਂ ਅੱਜ ਰਿਜ਼ਾਈਨ ਕਰ ਦਿੱਤਾ ਹੈ, ਤੇ ਕੀ ਲੱਗਦਾ ਉਹ ਕਾਂਗਰਸ ਜੁਆਇਨ ਕਰਨਗੇ, ਕੀ ਕਰਨਗੇ?
ਇਹ ਆਉਣ ਵਾਲਾ ਸਮਾਂ ਹੀ ਦੱਸੇਗਾ, ਕਿਉਂਕਿ ਮੇਰੀ ਉਹਨਾਂ ਨਾਲ ਗੱਲ ਹੋਈ ਸੀ, ਉਹਨਾਂ ਨੇ ਮੈਨੂੰ ਕੋਈ ਵੀ ਇਹਦੇ ਵਿੱਚ ਕੋਈ ਜਵਾਬ ਨਹੀਂ ਦਿੱਤਾ ਗਾ, ਔਰ ਸ਼ਾਇਦ ਉਹ ਇੱਕ ਦੋ ਦਿਨਾਂ ਦੇ ਵਿੱਚ ਸ਼ਾਇਦ ਸਾਨੂੰ ਪਤਾ ਲੱਗ ਜਾਏਗਾ ਕਿ ਕੀ ਹੋਇਆ।
ਕੋਈ ਪਿੰਡ ਦੀਆਂ ਜਿੰਨੀਆਂ ਪੰਚਾਇਤਾਂ ਨੂੰ ਕੋਈ ਮੁੱਖ ਆਦੇਸ਼ ਕੀ ਦੇਣਾ ਚਾਹੁੰਦੇ ਹੋ?
ਮੈਂ ਪਿੰਡਾਂ ਵਾਲਿਆਂ ਨੂੰ ਇਹੀ ਉਹਨਾਂ ਨੂੰ ਅਪੀਲ ਕਰਨਾ ਚਾਹਾਂਗੀ ਕਿ ਜਿੰਨੇ ਵੀ ਸਰਕਾਰ ਵੱਲੋਂ ਫੰਡਸ ਸਾਨੂੰ ਮੁਹੱਈਆ ਹੋਏ ਆ, ਜਾਂ ਮੈਂ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਹੋਰ ਵੀ ਉਹਨਾਂ ਨੂੰ ਮੈਂ ਇਹ ਬੇਨਤੀ ਕਰਾਂਗੀ ਕਿ ਜਿੰਨੇ ਵੀ ਸਾਡੇ ਪਿੰਡ ਬਹੁਤ ਜ਼ਿਆਦਾ ਪਿੰਡ ਹੈਗੇ ਆ ਔਰ 236 ਪੰਚਾਇਤਾਂ ਹੈ, 3 ਕਸਬੇ ਆ, ਉਹਦੇ ਵਾਸਤੇ ਸਾਨੂੰ ਬਹੁਤ ਜ਼ਿਆਦਾ ਗ੍ਰਾਂਟ ਦੀ ਲੋੜ ਹੈਗੀ ਆ। ਔਰ ਮੈਂ ਪੰਚਾਇਤਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੀ ਕਿ ਜਿਹੜੇ ਫੰਡ ਹੈਗੇ ਉਹਨਾਂ ਨੂੰ ਸਹੀ ਤਰੀਕੇ ਨਾਲ ਵਰਤਿਆ ਜਾਵੇ, ਉਹਨਾਂ ਦੀ ਕੋਈ ਦੁਰਵਰਤੋਂ ਨਾ ਕੀਤੀ ਜਾਵੇ, ਤਾਂ ਕਿ ਜਿਹੜਾ ਲੋਕਾਂ ਦਾ ਪੈਸਾ ਉਹ ਲੋਕਾਂ ਤੇ ਲਗਾਇਆ ਜਾਵੇ।
ਧੰਨਵਾਦ।